ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜਾ ਸਾਹਿਬ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਅੱਗੇ ਗੁਰਦੁਆਰਾ ਚੁਬਾਰਾ ਸਾਹਿਬ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਜਦੋਂ ਗੁਰੂ ਸਾਹਿਬ ਮਾਛੀਵਾੜਾ ਜੰਗਲ ਵਿੱਚ ਖੂਹ ਦੇ ਕੋਲ ਬੈਠੇ ਸਨ, ਤਾਂ ਬਾਗ ਦੇ ਮਾਲੀ ਮਾਹੀ ਨੇ ਬਾਗ ਦੇ ਮਾਲਕ ਭਾਈ ਗੁਲਾਬੇ ਤੇ ਭਾਈ ਪੰਜਾਬੇ ਨੂੰ ਦੱਸਿਆ। ਇਹ ਦੋਨੋਂ ਜਾਣੇ ਦਸ਼ਮੇਸ਼ ਪਿਤਾ ਜੀ ਨੂੰ ਆਪਣੇ ਘਰ ਇਸ ਸਥਾਨ ਤੇ ਲੈ ਆਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸੇ ਜਗ੍ਹਾ ਮਾਤਾ ਹਰਦੇਈ, ਜੋ ਗੁਰੂ ਸਾਹਿਬ ਜੀ ਦੀ ਸ਼ਰਧਾਲੂ ਸੀ, ਦੀ ਇੱਛਾ ਪੂਰੀ ਕਰਦਿਆਂ ਉਸ ਵੱਲੋਂ ਪ੍ਰੇਮ ਭਾਵਨਾ ਤਿਆਰ ਕੀਤੀ ਪੋਸ਼ਾਕ ਗ੍ਰਹਿਣ ਕੀਤੀ ਤੇ ਇਸੇ ਪੋਸ਼ਾਕ ਨੂੰ ਦਸ਼ਮੇਸ਼ ਪਿਤਾ ਜੀ ਨੇ ਉੱਚ ਦਾ ਪੀਰ ਬਣਨ ਵੇਲੇ ਪਹਿਨਿਆ ਸੀ। ਇਸ ਪੋਸ਼ਾਕ ਨੂੰ ਨੀਲਾ ਰੰਗ ਕਰਵਾਇਆ ਗਿਆ ਸੀ। ਜਿਸ ਮੱਟ ਵਿੱਚ ਇਹ ਰੰਗ ਕੀਤਾ ਗਿਆ, ਉਹ ਅੱਜ ਵੀ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹੈ। ਇਸ ਸਥਾਨ ਤੇ ਦੂਰੋਂ ਨੇੜੋਂ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।